ਕਲਾ ਵਰਤੀ ਹੈ। ਪਹਿਲਾਂ ਤਾਂ ਹਵਾ ਸੀਗੀ ਸਾਡੇ ਹਲਕੇ 'ਚ ਕਰਮਜੀਤ ਅਨਮੋਲ ਦੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ 17 ਤਰੀਕ ਨੂੰ ਜਦੋਂ ਨਗਰ ਮਹਿਰਾਜ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਨੂੰ ਲੱਡੂਆਂ ਨਾਲ ਤੋਲਿਆ ਜਾਂਦਾ ਤਾਂ ਇੱਕਦਮ ਜਿਹੜੀ ਆ ਕਲਾ ਵਰਤੀ ਸਤਿਗੁਰੂ ਸੱਚੇ ਪਾਤਸ਼ਾਹ ਦੀ, ਸਾਰਾ ਹਲਕਾ ਹੀ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਹੋ ਗਿਆ।
ਇੱਕ ਨੰਬਰ ਦਾ ਮਾਹੌਲ ਹੈ ਜੀ, ਲੋਕਾਂ ਦਾ ਝਾੜੂ ਵੱਲ ਰੁਝਾਨ ਆ ਪੂਰਾ, ਵੋਟਾਂ ਪਾ ਰਹੇ ਆ ਖੁੱਲ੍ਹ ਕੇ।
ਸੁੱਖ ਸ਼ਾਂਤੀ ਨਾਲ ਸਭ ਕੁਝ ਚੱਲ ਰਿਹਾ?
ਸਾਰਾ ਕੁਝ ਸੁੱਖ ਸ਼ਾਂਤੀ ਨਾਲ ਚੱਲ ਰਿਹਾ ਜੀ।
ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਦਲ ਆ, ਚਾਹੇ ਬੀਜੇਪੀ ਆ, ਲੋਕ ਅੱਕ ਚੁੱਕੇ ਆ।
ਬਾਈ ਇਕੱਲਾ ਕੈਪਟਨ ਗਿਆ ਵੋਟਾਂ ਦਾ, ਅਸੀਂ ਤਾਂ ਉੱਧਰ ਹੀ ਪਾਵਾਂਗੇ ਸਰਬਜੀਤ ਖਾਲਸੇ ਨੂੰ। ਬਾਗ ਜੇ ਜਿੱਧਰ ਜਾਂਦਾ ਉਹਦੀ ਮਰਜ਼ੀ ਹੈ, ਸਾਨੂੰ ਕਿਹੜਾ ਪੁੱਛ ਕੇ ਗਿਆ ਉਹ।
ਪੰਜਾਬ ਦੀ ਹੌਟ ਸੀਟ ਤੇ ਇਸ ਵੇਲੇ ਖੜੇ ਆ। ਪੰਜਾਬ ਦੀਆਂ ਹੌਟ ਸੀਟਾਂ ਜਿਹੜੀਆਂ ਕਿਸੇ ਵੇਲੇ ਜਿਵੇਂ ਬਠਿੰਡੇ ਦੀ ਸੀਟ ਹੋ ਗਈ, ਸੰਗਰੂਰ ਦੀ ਸੀਟ ਹੋ ਗਈ, ਪਟਿਆਲਾ ਦੀ ਸੀਟ ਹੋ ਗਈ, ਇਹਨੂੰ ਹੌਟ ਸੀਟ ਕਿਹਾ ਜਾਂਦਾ ਸੀ। ਪਰ ਇਸ ਵਾਰ ਪੰਜਾਬ ਦੀ ਹੌਟ ਸੀਟ ਫਰੀਦਕੋਟ ਵੀ ਆ, ਕਿਉਂਕਿ ਫਰੀਦਕੋਟ ਦੇ ਵਿੱਚ ਮਾਹੌਲ ਜਿਸ ਤਰ੍ਹਾਂ ਦੇ ਨਾਲ ਦੇਖਿਆ ਜਾ ਰਿਹਾ ਕਿ ਪੰਥਕ ਝੁਕਾਓ ਜਿਹੜਾ ਉਹ ਬੜਾ ਦੇਖਿਆ ਜਾ ਰਿਹਾ ਆ। ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਆਜ਼ਾਦ ਤੌਰ ਤੇ ਜਿਹੜੇ ਆ ਇੱਥੋਂ ਉਮੀਦਵਾਰ ਨੇ, ਆਜ਼ਾਦ ਤੌਰ ਤੇ ਚੋਣਾਂ ਜਿਹੜੀਆਂ ਨੇ ਉਹ ਲੜ ਰਹੇ ਨੇ। ਬੂਥਾਂ ਤੇ ਇੱਕ ਵਾਰੀ ਨਜ਼ਰ ਜਿਹੜੀ ਆ ਜ਼ਰੂਰ ਮਰਵਾ ਦੇਵੀਏ ਕਿ ਹਰ ਪਾਰਟੀ ਦਾ ਬੂਥ ਜਿਹੜਾ ਉਹ ਲੱਗਿਆ ਹੋਇਆ ਤੇ ਇਸ ਦੇ ਨਾਲ ਹੀ ਜਿਹੜਾ ਹੈਗਾ ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਬੂਥ ਜਿਹੜਾ ਆ ਉਹ ਵੀ ਲੱਗਿਆ ਹੋਇਆ। ਚੋਣ ਨਿਸ਼ਾਨ ਗੰਨੇ ਤੇ ਆ। ਦੇਖਣ ਨੂੰ ਵੀ ਮਿਲ ਰਿਹਾ ਕਿ ਬੜੀਆਂ ਜਗ੍ਹਾ ਦੇ ਉੱਪਰ ਇਸ ਚੀਜ਼ ਵੀ ਜਿਹੜੀ ਦੇਖਣ ਨੂੰ ਮਿਲ ਰਹੀ ਆ ਕਿ ਨਾਲ ਨਾਲ ਗੰਨੇ ਦੇ ਰਸਤੇ ਜਿਹੜੇ ਆ ਲੰਗਰ ਉਹ ਵੀ ਚਲਾਏ ਜਾ ਰਹੇ ਨੇ। ਤਾਂ ਮਾਹੌਲ ਜਿਹੜਾ ਆ ਉਹ ਬੜਾ ਹੈ, ਕਿਉਂਕਿ ਜਦੋਂ ਕਰਮਜੀਤ ਅਨਮੋਲ ਇਸ ਸੀਟ ਤੋਂ ਉਤਾਰੇ ਜਾਂਦੇ ਨੇ ਤਾਂ ਉਦੋਂ ਇਹ ਕਿਹਾ ਗਿਆ ਸੀ ਕਿ ਭਾਈ ਕਰਮਜੀਤ ਅਨਮੋਲ ਜਿਹੜੇ ਨੇ ਕਲਾਕਾਰ ਦੇ ਤੌਰ ਤੇ ਨੇ, ਇੱਕ ਕਲਾਕਾਰ ਦੇ ਹਿੱਸੇ ਦੇ ਵਿੱਚ ਇਹ ਸੀਟ ਜਾਊਗੀ। ਪਰ ਉਸ ਤੋਂ ਬਾਅਦ ਸਰਬਜੀਤ ਖਾਲਸਾ ਨੇ ਜਿਸ ਤਰ੍ਹਾਂ ਦੇ ਨਾਲ ਇੱਕਦਮ ਇਹ ਤਸਵੀਰ ਜਿਹੜੀ ਆ ਉਹ ਬਦਲੀ ਆ। ਗੱਲਬਾਤ ਜਿਹੜੀ ਆ ਕਰਾਂਗੇ।
ਤੇ ਪਿੰਡ ਦੇ ਵਿੱਚ ਕੀ ਮਾਹੌਲ ਹੈ ਜੀ, ਕਿਸ ਤਰੀਕੇ ਦਾ ਯਾਨੀ ਕਿ ਰੁਝਾਨ ਹੈ, ਲੋਕ ਵੋਟ ਪਾਉਣ ਜਾ ਰਹੇ ਆ?
ਹਾਂਜੀ, ਗੁਰੂ ਰਾਮਦਾਸ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਹੈ ਪੱਤਰਕਾਰ ਸਾਹਿਬ, ਸੁੱਖ ਸ਼ਾਂਤੀ ਹੈ, ਬੜਾ ਵਧੀਆ ਮਾਹੌਲ ਹੈ, ਚੰਗਾ ਰੁਝਾਨ ਹੈ।
ਹੂੰ ਹੂੰ
ਜਿਹੜੇ ਭਾਈਚਾਰਕ ਸਾਂਝ ਨਾਲ ਸਾਡੇ ਪਿੰਡ ਦੇ ਜਿਹੜੇ ਲੋਕ ਨੇ, ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਭਰਵਾਂ ਜਿਹੜਾ ਹੰਗਾਰਾ ਸਾਨੂੰ ਮਿਲ ਰਿਹਾ ਪਿੰਡ 'ਚੋਂ।
ਹੂੰ ਹੂੰ
ਕਾਰਨ ਕੀ? ਕਾਰਨ
ਕਾਰਨ ਇਹ ਹੈ ਜੀ, ਜਿਹੜੀਆਂ ਸਾਰੀਆਂ ਹੀ ਸਿਆਸੀ ਧਿਰਾਂ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਦਲ ਆ, ਚਾਹੇ ਬੀਜੇਪੀ ਆ, ਲੋਕ ਅੱਕ ਚੁੱਕੇ ਆ, ਲੋਕ ਮਤਲਬ ਤਪ ਚੁੱਕੇ ਆ, ਤਪੇ ਹੋਏ ਆ। ਤਪੇ ਹੋਏ ਲੋਕ ਜਿਹੜੇ ਹੈਗੇ ਉਹਨਾਂ ਨੂੰ ਜਿਹੜੀ ਇਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ, ਸਰਦਾਰ ਬੇਅੰਤ ਸਿੰਘ ਮਲੋਆ ਸਾਹਿਬ ਦੀ ਵੱਡੀ ਕੁਰਬਾਨੀ ਹੈ ਸਾਡੇ ਪੰਥ ਦੇ ਲਈ, ਤੇ ਸਾਡੇ ਨੌਜਵਾਨਾਂ ਨੇ ਸਾਡੀ ਜਿਹੜੀ ਕੁਰਬਾਨੀ ਹੈ ਇਹਨੂੰ ਸਿਜਦਾ ਕਰਨ ਲਈ, ਸ਼ਹੀਦਾਂ ਨੂੰ ਸਤਿਕਾਰ ਦੇਣ ਲਈ, ਜਿਵੇਂ ਬਾਈ ਦੀਪ ਸਿੱਧੂ ਕਹਿੰਦਾ ਵੀ ਕਲਾ ਵਰਤੀ ਆ। ਪਹਿਲਾਂ ਤਾਂ ਹਵਾ ਸੀਗੀ ਸਾਡੇ ਹਲਕੇ 'ਚ ਕਰਮਜੀਤ ਅਨਮੋਲ ਦੀ, ਇਹ 'ਚ ਕੋਈ ਸ਼ੱਕ ਨਹੀਂ ਆ। ਪਰ 17 ਤਰੀਕ ਨੂੰ ਜਦੋਂ ਨਗਰ ਮਹਿਰਾਜ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਨੂੰ ਲੱਡੂਆਂ ਨਾਲ ਤੋਲਿਆ ਜਾਂਦਾ ਤਾਂ ਇੱਕਦਮ ਜਿਹੜੀ ਆ ਕਲਾ ਵਰਤੀ ਸਤਿਗੁਰੂ ਸੱਚੇ ਪਾਤਸ਼ਾਹ ਦੀ, ਸਾਰਾ ਹਲਕਾ ਹੀ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਹੋ ਗਿਆ।
ਪਰ ਇਹ ਤਾਂ ਪਿੰਡ ਕੈਪਟਨ ਅਮਰਿੰਦਰ ਸਿੰਘ ਦਾ ਪਿੰਡ ਹੈ, ਮਹਿਰਾਜ ਪਿੰਡ ਆ, ਕੈਪਟਨ ਅਮਰਿੰਦਰ ਸਿੰਘ ਦੇ ਪਿੰਡ ਦੇ ਵਿੱਚ ਵੀ ਆ ਚੀਜ਼ਾਂ ਕਿਉਂਕਿ ਬੀਜੇਪੀ ਦੇ ਵਿੱਚ ਨੇ ਹਾਲਾਂਕਿ।
ਦੇਖੋ ਜੀ, ਹਾਂਜੀ, ਕੈਪਟਨ ਅਮਰਿੰਦਰ ਸਿੰਘ ਸਤਿਕਾਰਯੋਗ ਸ਼ਖਸੀਅਤ ਨੇ, ਅਸੀਂ ਮਾੜਾ ਨਹੀਂ ਕਹਿੰਦੇ, ਸਾਡੇ ਪਿੰਡ ਦੇ ਨੇ। ਚਲੋ ਉਹਨਾਂ ਨੇ ਆਪਣਾ ਦੇਖਿਆ, ਆਪਦਾ ਹਰੇਕ ਬੰਦਾ ਆਪਦਾ ਨਜ਼ਰੀਆ ਦੇਖਦਾ, ਉਹਨਾਂ ਨੂੰ ਚੰਗਾ ਲੱਗਿਆ ਬੀਜੇਪੀ ਚਲੇ ਗਏ, ਤੇ ਪਰ ਪਿੰਡ ਨਾਲ ਹੁਣ ਉਹਨਾਂ ਦਾ ਕੋਈ ਤਾਲੁਕਾਤ ਨਹੀਂ ਸਾਡੇ ਨਾਲ, ਸਾਡੇ ਲੋਕ ਸਰਬਜੀਤ ਖਾਲਸੇ ਨਾਲ ਆ ਸਾਰੇ।
ਜੀ ਜੀ, ਕੀ ਕਹੋਗੇ ਜੀ? ਜੀ
ਬਾਈ ਇਕੱਲਾ ਕੈਪਟਨ ਗਿਆ ਵੋਟਾਂ ਦਾ, ਅਸੀਂ ਤਾਂ ਉੱਧਰ ਹੀ ਪਾਵਾਂਗੇ ਸਰਬਜੀਤ ਖਾਲਸੇ ਨੂੰ। ਬਾਗ ਜੇ ਜਿੱਧਰ ਜਾਂਦਾ ਉਹਦੀ ਮਰਜ਼ੀ ਹੈ, ਸਾਨੂੰ ਕਿਹੜਾ ਪੁੱਛ ਕੇ ਗਿਆ ਉਹ।
ਉਹ ਸਾਰਾ ਭਾਈਚਾਰਕ ਮਾਹੌਲ ਹੈ ਜੀ ਇੱਥੇ।
ਹਾਂ, ਹਾਂਜੀ ਹਾਂਜੀ।
ਵੋਟਾਂ ਨਿਕਲ ਰਹੀਆਂ, ਜਿਵੇਂ ਕਹਿੰਦੇ ਕਿ ਗਰਮੀ ਹੈ ਵੀ ਲੋਕ ਘੱਟ ਵੋਟ ਪਰ ਕਿਵੇਂ
ਨਾ ਨਾ ਨਾ, ਵੋਟ 80% ਪੋਲ ਹੋਊ ਬਈ, 80-85% ਵੋਟ।
ਹੈਂ? 80-85% ਵੋਟ।
ਹਾਂ ਹਾਂ,
ਕਿੰਨੀ ਵੋਟ ਆ ਟੋਟਲ ਪਿੰਡ ਦੀ?
ਸਾਡੀ 14,000 ਕੁਛ 480 ਕੁ ਵੋਟਾਂ ਹੈ,
14,400। ਪੋਲ ਕਿੰਨੀ ਹੋ ਜਾਂਦੀ ਹੁੰਦੀ ਹੈ?
12-13 ਹਜ਼ਾਰ ਪੋਲ ਹੋ ਜੂ।
12-13 ਹਜ਼ਾਰ ਵੋਟ।
ਹਾਂ,
ਠੀਕ ਹੈ, ਮਤਲਬ ਚੰਗੀ ਵੋਟ, ਜਾਣੀ ਕਿ ਪਿੰਡ ਜਾਗਰੂਕ ਹੈ, ਚੰਗੀ ਵੋਟ ਪੋਲ ਕਰਦਾ ਹੈਗਾ।
ਹਾਂਜੀ ਹਾਂਜੀ।
ਜੀ ਜੀ ਜੀ। ਤਾਂ ਗੱਲਬਾਤ ਦੂਜੀਆਂ ਪਾਰਟੀਆਂ ਨਾਲ ਵੀ ਕਰ ਲੈਂਦੇ ਆ।
ਤਾਂ ਇਹ ਤਸਵੀਰਾਂ ਜਿਹੜੀਆਂ ਨੇ ਪਿੰਡ ਮਹਿਰਾਜ ਦੀਆਂ ਤਸਵੀਰਾਂ ਨੇ, ਜਿਵੇਂ ਗੱਲਬਾਤ ਕੀਤੀ ਹੈ ਕਿ ਇਹ ਪਿੰਡ ਮਹਿਰਾਜ ਦੀਆਂ ਤਸਵੀਰਾਂ ਨੇ। ਮਹਿਰਾਜ ਪਿੰਡ CaptainAmarinder Singh ਦਾ ਜਿਹੜਾ ਪਿੰਡ ਆ, ਪੰਜਾਬ ਦੇ ਵੱਡੇ ਪਿੰਡਾਂ ਦੇ ਵਿੱਚੋਂ ਮੰਨਿਆ ਜਾਂਦਾ, ਸਭ ਤੋਂ ਵੱਡਾ ਪਿੰਡ ਆ।
ਪਿੰਡਾਂ ਦੇ ਵਿੱਚ ਘੱਟ ਰੁਝਾਨ ਆ, ਤੁਸੀਂ ਬੂਥ ਲਾਈ ਬੈਠੇ ਹੋ, ਠੀਕ ਮਾਹੌਲ ਚੱਲ ਰਿਹਾ ਇੱਥੇ?
ਮਾਹੌਲ ਠੀਕ ਚੱਲ ਰਿਹਾ ਜੀ, ਠੀਕ ਚੱਲ ਰਿਹਾ ਮਾਹੌਲ ਪੂਰਾ ਠੀਕ ਹੈ।
ਹਾਂਜੀ, ਪੂਰਾ ਠੀਕ ਹੈ, ਸਹੀ ਹੈ, ਸੁੱਖ ਸ਼ਾਂਤੀ ਹੈ ਜੀ ਸਾਰੀ?
ਪੂਰੀ ਸਾਡਾ ਭਾਈਚਾਰਾ ਜੀ, ਬੜੀ ਵਧੀਆ ਸਾਂਝ ਬਣੀ ਹੋਈ ਹੈ ਜੀ, ਭਾਈਚਾਰਕ ਸਾਂਝ।
ਜੀ ਜੀ।
ਹਾਂਜੀ।
ਤਾਂ ਬੂਥ ਜਿਹੜੇ ਆ ਵੱਖੋ ਵੱਖ ਪਾਰਟੀਆਂ ਦੇ ਜਿਹੜੇ ਹੈਗੇ ਆ ਉਹ ਲੱਗੇ ਹੋਏ ਆ। ਆਮ ਆਦਮੀ ਪਾਰਟੀ ਦੇ ਇਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਆ ਬਾਈ?
ਇੱਕ ਨੰਬਰ ਦਾ ਮਾਹੌਲ ਆ ਜੀ, ਲੋਕਾਂ ਦਾ ਝਾੜੂ ਵੱਲ ਰੁਝਾਨ ਆ ਪੂਰਾ, ਵੋਟਾਂ ਪਾ ਰਹੇ ਆ ਖੁੱਲ੍ਹ ਕੇ।
ਹਾਂ, ਸੁੱਖ ਸ਼ਾਂਤੀ ਨਾਲ ਸਭ ਕੁਝ ਚੱਲ ਰਿਹਾ।
ਹਾਂਜੀ, ਸਾਰਾ ਕੁਝ ਸੁੱਖ ਸ਼ਾਂਤੀ ਨਾਲ ਚੱਲ ਰਿਹਾ ਜੀ।
ਠੀਕ ਹੈ।
ਹਾਂਜੀ।
ਤਾਂ ਆਮ ਆਦਮੀ ਪਾਰਟੀ, Sarabjeet Singh Khalsa, ਸ਼੍ਰੋਮਣੀ ਅਕਾਲੀ ਦਲ ਜਿਹੜੇ ਨੇ, ਕਾਂਗਰਸ ਜਿਹੜੀ ਨੇ, ਸਾਰੇ ਬੂਥ ਜਿਹੜੇ ਆ ਉਹ ਲੱਗੇ ਹੋਏ ਜਿਸ ਤਰ੍ਹਾਂ ਦੇ ਨਾਲ ਕਿ ਕਿਉਂਕਿ ਇਹ ਸੀਟ ਜਿਹੜੀ ਆ ਮੁੱਖ ਹੌਟ ਸੀਟ, ਪੰਜਾਬ ਦੀਆਂ ਸੀਟਾਂ ਦੇ ਵਿੱਚੋਂ ਮੁੱਖ ਹੌਟ ਸੀਟ ਫਰੀਦਕੋਟ ਦੀ ਸੀਟ ਜਿਹੜੀ ਆ ਉਹ ਬਣੀ ਹੋਈ। ਜਿਵੇਂ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਕੁਝ ਦਿਨਾਂ ਦੇ ਵਿੱਚ ਮਾਹੌਲ ਇੱਕਦਮ ਜਿਹੜਾ ਚੇਂਜ ਹੋਇਆ। ਕਿਸ ਤਰ੍ਹਾਂ ਦਾ ਮਾਹੌਲ ਆ ਬਾਈ?
ਵਧੀਆ ਮਾਹੌਲ ਹੈ ਜੀ, ਸ਼ਾਂਤੀ ਮਾਹੌਲ ਹੈ ਜੀ।
ਸ਼ਾਂਤੀ ਨਾਲ ਚੱਲ ਰਿਹਾ ਸਭ ਕੁਝ।
ਹਾਂਜੀ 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 ਹਾਂਜੀ।
ਤਾਂ ਕਿਉਂਕਿ ਅੱਜ ਲੋਕਾਂ ਦੀ ਨਿਗਾਹ ਕਈ ਸੀਟਾਂ ਦੇ ਉੱਪਰ ਰਹਿਣ ਵਾਲੀ ਆ, ਜਿਨ੍ਹਾਂ ਦੇ ਵਿੱਚੋਂ ਇਹ ਸੀਟ ਫਰੀਦਕੋਟ ਦੀ ਸੀਟ ਜਿਹੜੀ ਆ ਉਹ ਮੁੱਖ ਸੀਟ ਆ, ਜਿਸ ਦੇ ਉੱਪਰ ਨਜ਼ਰ ਜਿਹੜੀ ਹੈਗੀ ਆ ਉਹ ਲੋਕਾਂ ਦੀ ਰਹਿਣ ਵਾਲੀ।
ਕਿਹੋ ਜਿਹਾ ਮਾਹੌਲ ਹੈ?
ਧੰਨਵਾਦ, ਬਹੁਤ ਵਧੀਆ, ਬਹੁਤ ਵਧੀਆ ਜੀ, ਸ਼ਾਂਤ ਮਾਹੌਲ ਹੈ। ਸਾਡਾ ਜਿਹੜਾ ਪਿੰਡ ਹੈ, ਪਿੰਡ ਸਾਡਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜਾ ਭਾਈਚਾਰਕ ਸਾਂਝ ਆ ਬਹੁਤ ਵਧੀਆ ਇੱਥੇ। ਅਮਨ ਸ਼ਾਂਤੀ ਦੇ ਨਾਲ ਸਾਡੇ ਜਿਹੜੇ ਇੱਥੇ ਵੋਟਾਂ ਨੇ ਪੈ ਰਹੀਆਂ ਨੇ ਜੀ।
ਸ਼ਾਂਤੀ ਨਾਲ ਵੋਟਾਂ ਪੈ ਰਹੀਆਂ। ਤਾਂ
ਇਸ ਵੇਲੇ ਅਗਲਾ ਬੂਥ ਜਿਹੜਾ ਸ਼੍ਰੋਮਣੀ ਅਕਾਲੀ ਦਲ, ਇੱਥੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ,
ਸੁੱਖ ਸ਼ਾਂਤੀ ਨਾਲ
ਵਧੀਆ ਮਾਹੌਲ ਹੈ,
ਸੁੱਖ
ਚੱਲ ਰਿਹਾ ਸਭ ਕੁਝ।
ਸਭ ਵਧੀਆ ਜੀ, ਸਾਰਾ ਵਧੀਆ, ਬਹੁਤ ਵਧੀਆ ਚੱਲੀ ਜਾਂਦਾ।
ਸ਼ਾਂਤੀ ਨਾਲ ਚੱਲ। ਪਿੰਡ 'ਚ ਪੋਲਿੰਗ ਹੋ ਰਹੀ ਹੈ, ਜਿਵੇਂ ਕਹਿੰਦੇ ਗਰਮੀ ਹੈ, ਘੱਟ ਹੋਣੀ ਆ, ਉਵੇਂ ਠੀਕ ਚੱਲ ਰਹੀ ਜੀ?
ਨਹੀਂ, ਵਧੀਆ ਚੱਲੀ ਜਾਂਦਾ ਜੀ, ਬਹੁਤ ਵਧੀਆ।
ਠੀਕ ਹੈ। ਤਾਂ
ਇਹਨਾਂ ਸੀਟਾਂ ਦੇ ਉੱਪਰ ਨਿਗਾਹ ਜਿਹੜੀ ਆ ਮੇਨ ਲੋਕਾਂ ਦੀ ਰਹਿਣ ਵਾਲੀ ਆ, ਉਹਦੇ ਵਿੱਚੋਂ ਫਰੀਦਕੋਟ ਦੀ ਸੀਟ ਜਿਹੜੀ ਆ ਉਹ ਇੱਕ ਸੀਟ ਆ, ਕਿਉਂਕਿ ਇਸ ਸੀਟ ਦੇ ਉੱਪਰ ਪਿਛਲੇ ਦਿਨਾਂ ਤੋਂ ਖਾਸ ਚਰਚਾ ਇਸ ਸੀਟ ਦੀ ਜਿਹੜੀ ਬਣੀ ਹੋਈ ਆ। ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰੀਏ, ਸਰਬਜੀਤ ਸਿੰਘ ਖਾਲਸਾ ਦੀ ਜਿਹੜੀ ਹੈਗੀ ਆ ਮੁੱਖ ਚਰਚਾ ਬਣੀ ਹੋਈ ਆ। ਪਿਛਲੇ ਦਿਨਾਂ ਦੇ ਵਿੱਚ ਰੋਡ ਸ਼ੋਅ ਵੱਡੇ ਵੱਡੇ ਅਖਬਾਰਾਂ ਦੇ ਵਿੱਚ ਫਰੰਟ ਪੇਜ ਦੇ ਉੱਪਰ ਸਰਬਜੀਤ ਸਿੰਘ ਦਾ ਆਉਣਾ, ਤਾਂ ਇੱਕ ਵੱਖਰਾ ਮਾਹੌਲ ਹੈ ਫਰੀਦਕੋਟ ਦੇ ਦੇਖਣ ਨੂੰ ਮਿਲੂਗਾ। ਹਾਲਾਂਕਿ 4 ਤਰੀਕ ਨੂੰ ਕੀ ਨਤੀਜੇ ਕੀ ਆਉਂਦੇ ਨੇ, ਉਹ 4 ਤਰੀਕ ਜਿਹੜੀ ਆ ਉਹ ਦੱਸੂਗੀ ਕਿ ਨਤੀਜੇ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਆਉਂਦੇ ਨੇ। ਪਰ ਇਹ ਜ਼ਰੂਰ ਆ ਕਿ ਕੁਝ ਵੱਖਰਾ ਇਸ ਸੀਟ ਤੇ ਦੇਖਣ ਨੂੰ ਜਿਹੜਾ ਹੈਗਾ ਉਹ ਜ਼ਰੂਰ ਮਿਲੂਗਾ, ਕਿਉਂਕਿ ਪੰਜਾਬ ਦੀਆਂ ਹੌਟ ਸੀਟਾਂ ਦੇ ਵਿੱਚੋਂ ਇੱਕ ਆ, ਜਿੱਥੇ ਮੁਕਾਬਲਾ ਜਿਹੜਾ ਹੈਗਾ ਇੱਕ ਪਾਸੇ ਕਲਾਕਾਰ ਵੀ ਜਿਹੜੇ ਆ ਉਹ ਖੜੇ ਨੇ। ਜੇ ਇੱਕ ਪਾਸੇ ਹੰਸਰਾਜ ਹੰਸ ਦੀ ਗੱਲ ਕਰ ਲਈਏ, ਇੱਕ ਪਾਸੇ ਹੰਸਰਾਜ ਹੰਸ ਨੇ, ਕਰਮਜੀਤ ਅਨਮੋਲ ਨੇ, ਤਾਂ ਦੂਸਰੇ ਪਾਸੇ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਵੀ ਨੇ।